ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਭਾਈ ਅਮ੍ਰਿਤਪਾਲ ਸਿੰਘ ਜੀ ਆ, ਉਹਨਾਂ ਨੇ ਆਪਦੇ ਚਾਰ ਬੰਦੇ ਖਿਲਾਰੇ ਆ ਤੇ ਉਹਨਾਂ 'ਚ ਇੱਕ ਮੇਰੇ ਪਾਪਾ, ਉਹਨਾਂ ਨੂੰ ਗਿੱਦੜਬਾਹਾ ਤੋਂ ਖਿਲਾਰਿਆ ਹੈ। ਸੰਗਤਾਂ ਦੇ ਪਿਆਰ ਨਾਲ ਉਹ ਖੜੇ ਆ ਤੇ ਸੰਗਤਾਂ ਦੇ ਪਿਆਰ ਨਾਲ ਹੀ ਉਹ ਜਿੱਤਣਗੇ। ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣਾ, ਕਿਉਂਕਿ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਜੀ ਸੀਗੇ, ਉਹ ਲੋਕਾਂ ਦਾ ਨਸ਼ਾ ਛਡਾਉਂਦੇ ਸੀ, ਵਧੀਆ ਕੰਮ ਕਰਦੇ ਸੀ ਤੇ ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਤਾ। ਸੰਗਤਾਂ ਦੀ ਇੰਨੀ ਕੁ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ mp ਬਣ ਚੁੱਕੇ ਨੇ ਤੇ ਉਸ ਤੋਂ ਬਾਅਦ ਦੋ ਖਬਰਾਂ ਹੋਰ ਸਾਹਮਣੇ ਆਈਆਂ ਸਨ, ਜਿੱਥੇ ਕਿ ਜੋ ਗਿੱਦੜਬਾਹਾ ਲੋਕ ਸਭਾ ਸੀਟ ਤੇ ਜਿਮਨੀ ਚੋਣ ਹੋਣੀ ਹੈ, ਉੱਥੋਂ ਭਗਵੰਤ ਸਿੰਘ ਬਾਜੇਕੇ ਅਤੇ ਉੱਥੇ ਦੂਜੇ ਪਾਸੇ ਜੋ ਡੇਰਾ ਬਾਬਾ ਨਾਨਕ ਦੀ ਸੀਟ ਹੈ, ਉੱਥੋਂ ਸਾਹਮਣੇ ਆਇਆ ਸੀ ਕਿ ਦਲਜੀਤ ਸਿੰਘ ਕਲਸੀ ਉਮੀਦਵਾਰ ਹੋ ਸਕਦੇ ਨੇ। ਪਰ ਹੁਣ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਭਾਈ ਅਮ੍ਰਿਤਪਾਲ ਸਿੰਘ ਵੱਲੋਂ ਚਾਰ ਜਿਮਨੀ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਖੜੇ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਦੇ ਪੁੱਤਰ ਅਰਸ਼ਦੀਪ ਸਿੰਘ ਨੇ, ਜਿੱਥੇ ਕਿ ਹੁਸ਼ਿਆਰਪੁਰ, ਡੇਰਾ ਬਾਬਾ ਨਾਨਕ, ਬਰਨਾਲਾ ਅਤੇ ਗਿੱਦੜਬਾਹਾ ਸੀਟ ਤੇ ਜਿਮਨੀ ਚੋਣਾਂ ਹੋਣੀਆਂ ਨੇ। ਹਾਲਾਂਕਿ ਜਲੰਧਰ ਵਿਖੇ ਜਿਮਨੀ ਚੋਣ ਦਾ ਪਹਿਲਾਂ ਤੋਂ ਹੀ ਐਲਾਨ ਹੋ ਚੁੱਕਿਆ ਤੇ ਉੱਥੇ ਨਾਮਜ਼ਦਗੀਆਂ ਵੀ ਹੋ ਚੁੱਕੀਆਂ ਨੇ, ਪਰ ਹੁਣ ਜੋ ਬਾਕੀ ਰਹਿੰਦੀਆਂ ਚਾਰ ਵਿਧਾਨ ਸਭਾ ਸੀਟਾਂ ਦੀਆਂ ਜਿਮਨੀ ਚੋਣਾਂ ਨੇ, ਉਹਨਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਵੱਲੋਂ ਆਪਣੇ ਉਮੀਦਵਾਰ ਖੜੇ ਕੀਤੇ ਜਾਣਗੇ। ਤੁਹਾਨੂੰ ਇਹ ਫੈਸਲਾ ਕਿਵੇਂ ਲੱਗਿਆ, ਸਹੀ ਜਾਂ ਗਲਤ, ਯੈਸ ਜਾਂ ਨੋ ਦੇ ਵਿੱਚ ਜਰੂਰ ਕਮੈਂਟ ਕਰਕੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ, ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੀ ਹੈ। ਸੋ ਆਓ ਦੇਖੋ ਇੱਕ ਖਾਸ ਵੀਡੀਓ ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਇੰਟਰਵਿਊ ਦੀ ਕਲਿੱਪ ਹੈ, ਜਿਸ ਦੇ ਬਾਰੇ ਕਿ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਇਹ ਗੱਲ ਭਾਈ ਅਮ੍ਰਿਤਪਾਲ ਸਿੰਘ ਨੇ ਪਹਿਲਾਂ ਹੀ ਕਹਿ ਦਿੱਤੀ ਸੀ। ਅਜਿਹੀ ਕਿਹੜੀ ਗੱਲ ਹੈ ਜਿਸ ਦੇ ਬਾਰੇ ਲੋਕ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਕਰ ਰਹੇ ਨੇ ਉਹਨਾਂ ਦੀ ਇਸ ਪੁਰਾਣੀ ਇੰਟਰਵਿਊ ਦੇ ਵਿੱਚੋਂ, ਜਰੂਰ ਕਮੈਂਟ ਕਰਕੇ ਦੱਸਣਾ।
ਇੱਕ ਨੌਜਵਾਨ ਨਿਰਦੋਸ਼ ਸਿੱਖ ਜਿਹੜਾ ਹੈ, ਉਹ ਜੇਲ੍ਹ 'ਚ ਬੰਦ ਹੈ, ਤੁਹਾਨੂੰ ਉਸ ਦੀ ਕੋਈ ਪਰਵਾਹ ਨਹੀਂ। ਅੱਜ ਉੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਉਹ ਵੀ ਤੇ ਇੰਡੀਵਿਜੂਅਲ ਬੰਦੇ ਨੇ ਨਾ।
ਨਹੀਂ, ਤੁਹਾਨੂੰ ਕੀ ਲੱਗਿਆ ਕਿ ਜੇ
ਦਿੱਲੀ ਦੇ ਵਿੱਚ ਕਿੰਨੀ ਥਾਂ ਤੇ ਮਹਾਰਾਜ ਦਾ ਪ੍ਰਕਾਸ਼ ਸੀ?
ਗੁਰੂ ਗ੍ਰੰਥ ਸਾਹਿਬ ਨਹੀਂ ਜਾਣਗੇ ਤਾਂ ਤੁਹਾਨੂੰ ਕਮਜ਼ੋਰ ਲੱਗਦਾ ਸੀ ਕਿ ਮੈਂ ਨਹੀਂ ਕਰ ਪਾਵਾਂਗਾ?
ਨਹੀਂ, ਅਸੀਂ ਤੇ ਇਹ ਗੱਲ ਹੀ ਨਹੀਂ ਕੀਤੀ। ਅਸੀਂ ਇੱਥੇ ਅੰਮ੍ਰਿਤ ਸੰਚਾਰ ਕਰਾਇਆ, 240 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਗੁਰੂ ਦੀ ਸਾਹਿਬ ਦੀ ਹਜ਼ੂਰੀ 'ਚ ਹੋਣਾ ਸੀ, ਅੰਮ੍ਰਿਤ ਸੰਚਾਰ ਕਿੱਦਾਂ ਹੋਣਾ ਸੀ?
ਆਪਾਂ ਨੂੰ 550 ਸਾਲ ਬਾਅਦ ਕਮੇਟੀ ਬਣਾਉਣੀ ਪੈ ਰਹੀ ਹੈ 17 ਬੰਦਿਆਂ ਦੀ ਕਿ ਜੀ ਗੁਰੂ ਸਾਹਿਬ ਕਿੱਥੇ ਕਿੱਥੇ ਲਿਜਾਏ ਜਾ ਸਕਦੇ ਆ, ਕਿੱਥੇ ਕਿੱਥੇ ਨਹੀਂ ਲਿਜਾਏ ਜਾ ਸਕਦੇ। ਆਪਾਂ ਨੂੰ ਅਫਸੋਸ ਨਹੀਂ ਹੁੰਦਾ ਇਸ
ਨਹੀਂ, ਮੈਨੂੰ ਉਹ ਕਮੇਟੀ ਬਣੂਗੀ, ਕਮੇਟੀ ਨਾਲ ਗੱਲਬਾਤ
ਕਿਉਂ ਬਣਨੀ ਪਈ 550 ਸਾਲ ਬਾਅਦ? ਅਸੀਂ ਕਿਉਂ ਬਣਾ ਰਹੇ ਹਾਂ? ਕਿਉਂਕਿ ਉਹ ਨੌਬਤ ਤੁਹਾਡੇ ਉਸ ਕਰਕੇ ਆਈ।
ਨਾ, ਦੇਖੋ, ਇਹ ਗੱਲ ਜਿਹੜੀ ਐਲੀਗੇਸ਼ਨ ਤੇ ਪਹੁੰਚ ਰਹੀ ਹੈ ਨਾ, ਇੱਥੋਂ ਆਪਾਂ ਟੋਨ ਡਾਊਨ ਕਰੀਏ ਤਾਂ ਗੱਲ ਚੰਗੀ ਹੈ। ਜਿਹੜਾ 550 ਸਾਲ ਬਾਅਦ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾਈ, ਅਕਾਲ ਤਖਤ ਸਾਹਿਬ ਬਣਾ ਕੇ ਸਾਨੂੰ ਜੇ ਸੱਦਣਗੇ, ਅਸੀਂ ਜਾਵਾਂਗੇ ਉੱਥੇ।
ਔਰ ਇਸ ਗੱਲ ਦੇ ਵਿੱਚ ਉਹਨਾਂ ਬੰਦਿਆਂ ਦਾ ਕੀ ਤਅੱਲਕ ਹੈ ਜਿਹੜੇ ਬੰਦੇ ਨੂੰ ਧਰਮ ਬਾਰੇ ਕੋਈ ਊੜੇ ਦਾ ਗਿਆਨ ਨਹੀਂ?
ਕਿਹਨੂੰ?
ਸਾਰੇ ਬੰਦੇ ਜਿਹੜੇ ਬੋਲ ਰਹੇ ਨੇ।
ਨਹੀਂ, ਜਿਨ੍ਹਾਂ ਨੇ ਕਮੇਟੀ ਬਣਾਈ ਉਹਨਾਂ ਨੂੰ ਵੀ ਨਹੀਂ ਹੈ।
ਨਹੀਂ, ਉਹਨਾਂ ਨੂੰ ਤਾਂ ਅਸੀਂ ਕਿਹਾ ਨਹੀਂ, ਅਸੀਂ ਕਿਹਾ ਜੇ ਸੱਦਣਗੇ ਤੇ ਜਾਵਾਂਗੇ ਉੱਥੇ।
ਲੇਕਿਨ ਮੈਂ ਇਹ ਕਹਿ ਰਿਹਾ, ਜੇ ਉਹਨਾਂ ਨੇ ਬਣਾਈ ਹੈ ਤਾਂ ਉਹਨਾਂ ਨੂੰ ਵੀ ਕੁਝ ਲੱਗਾ ਹੋਣਾ ਨਾ।
ਮੈਂ ਕਿਹਾ ਵੀ ਕਮੇਟੀ ਬਣ ਗਈ ਹੈ, ਕਮੇਟੀ ਨੇ ਕੋਈ ਫੈਸਲਾ ਤੇ ਨਹੀਂ ਨਾ ਸੁਣਾਇਆ। ਉਹਨਾਂ ਨੇ ਜਨਰਲ ਕਿਹਾ ਵੀ ਮੋਰਚੇ ਵਾਲੀ ਥਾਂ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਹੋ ਸਕਦਾ ਕਿ ਨਹੀਂ ਹੋ ਸਕਦਾ ਹੈ, ਉਹਦੇ ਤੇ ਕਮੇਟੀ ਬਣੀ ਹੈ। ਇਹ ਅਜਨਾਲੇ ਦੀ ਘਟਨਾ ਸਪੈਸੀਫਿਕ ਕਮੇਟੀ ਬਣ ਗਈ ਗੱਲ।
ਸਾਨੂੰ 550 ਸਾਲ ਬਾਅਦ ਜਿਸ ਘਟਨਾ ਤੋਂ ਬਾਅਦ ਇਹ ਉਪਰਾਲਾ ਕਰਨਾ ਪੈ ਰਿਹਾ ਹੈ, ਸਾਨੂੰ ਸੋਚਣਾ ਚਾਹੀਦਾ ਕਿਉਂ ਕਰਨਾ ਪੈ ਰਿਹਾ।
ਹਜ਼ਾਰਾਂ ਕਮੇਟੀਆਂ ਨਾ ਨਾ ਨਾ, ਹਜ਼ਾਰਾਂ ਕਮੇਟੀਆਂ ਬਣੀਆਂ ਨੇ ਅਜੇ ਤੱਕ, ਉਹ ਕਿਸੇ ਘਟਨਾ ਸਪੈਸੀਫਿਕ ਕਰਕੇ ਬਣਦੀਆਂ ਨੇ? ਮਹਾਰਾਜ ਦਾ ਪ੍ਰਕਾਸ਼ ਕਿੱਥੇ ਕਰਨਾ ਜੰਗ ਹੁਣ ਕਮੇਟੀ ਬਣ ਕੇ ਕਹੂਗੀ ਵੀ ਸਿੱਖ ਰੈਜੀਮੈਂਟ ਨੂੰ ਮਹਾਰਾਜ ਦਾ ਪ੍ਰਕਾਸ਼ ਕਰਨਾ ਨਹੀਂ ਚਾਹੀਦਾ।
ਕਿਉਂ ਤੁਹਾਡੇ ਤੇ ਬੇਅਦਬੀ ਕਰਵਾਉਣ ਦੀ ਕੋਸ਼ਿਸ਼ ਦਾ ਕੇਸ ਨਹੀਂ ਹੋਣਾ ਚਾਹੀਦਾ? ਮੈਂ ਉਹਦੀ ਵਜ੍ਹਾ ਦੱਸਦਾ।
ਹਾਂ ਹਾਂ,
ਗੁਰੂ ਮਹਾਰਾਜ ਗਏ ਉੱਥੇ, ਤੁਸੀਂ ਗੁਰੂ ਮਹਾਰਾਜ ਬੈਰੀਕੇਡਿੰਗ ਦੇ ਪਿੱਛੇ ਪਾਲਕੀ ਸਾਹਿਬ ਖੜੇ ਸੀ, ਤੁਸੀਂ ਅੰਦਰ ਵੜ ਗਏ ਸਾਰੇ। ਉਸ ਤੋਂ ਬਾਅਦ ਉੱਥੇ ਕੋਈ ਇੱਟ ਰੋੜਾ ਆ ਕੇ ਲੱਗ ਜਾਂਦਾ, ਤੁਸੀਂ ਤੇ ਨਹੀਂ, ਅਗਰ ਇੱਟ ਰੋੜਾ ਲੱਗ ਜਾਂਦਾ ਜੋ ਉੱਥੇ ਮਾਹੌਲ ਬਣਿਆ ਸੀ, ਜਾਂ ਪਾਣੀ ਦੀ ਬੁਛਾੜ ਲੱਗ ਜਾਂਦੀ ਵੀ ਤੁਹਾਨੂੰ ਦੱਸ ਕੇ ਥੋੜਾ ਲੱਗਣਾ ਸੀ।
ਕਿੱਦਾਂ ਲੱਗ ਜਾਂਦਾ? ਕਿੱਦਾਂ ਲੱਗ ਜਾਂਦਾ? ਪਾਣੀ ਦੀ ਬੁਛਾੜ ਪੁਲਿਸ ਮਾਰਦੀ ਸਾਡੇ ਤੇ।
ਅਗਰ ਮੰਨ ਲਓ ਪੁਲਿਸ ਚਲਾ ਦਿੰਦੀ, ਨੰਬਰ 1 ਤੁਸੀਂ ਦੂਜਾ ਬਰਗਾੜੀ ਕਰਾਤਾ ਸੀ।
ਹਾਂ, ਕਿੱਦਾਂ ਬਰਗਾੜੀ ਕਰਾਤਾ?
ਇੱਕ ਮਿੰਟ ਸਰ,
ਇੱਕ ਮਿੰਟ, ਇੱਕ ਮਿੰਟ, ਸਿੱਧੀ ਮੇਰੀ ਗੱਲ ਸੁਣੋ।
ਤਾਂ ਅਪਮਾਨ ਨਹੀਂ ਹੋਣਾ ਸੀ
ਇੱਕ ਮਿੰਟ, ਬਰਗਾੜੀ ਦਾ ਇਨਸੀਡੈਂਟ ਜਿਹੜਾ ਹੈ ਉਹ ਸਿੱਖਾਂ ਲਈ ਟਰਾਮਾ ਹੈ, ਉਹਨੂੰ ਕਿਸੇ ਹੋਰ ਚੀਜ਼ ਨਾਲ ਕੰਪੇਅਰ ਕਰਨਾ ਇੱਥੇ ਮੈਂ ਤੁਹਾਨੂੰ ਹੁਣੇ ਟਾਊਨ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਉੱਥੇ, ਉੱਥੇ ਬੇਅਦਬੀ ਨਹੀਂ ਹੋਣੀ ਸੀ,
ਨਾ ਨਾ, ਇੱਕ ਮਿੰਟ, ਮੇਰੀ ਹੁਣੇ ਗੱਲ ਸੁਣ ਲਓ। ਬਰਗਾੜੀ ਦਾ ਜਿਹੜਾ ਇਨਸੀਡੈਂਟ ਹੈ ਉਹਦੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗਾਇਬ ਕੀਤਾ ਗਿਆ। 6 ਮਹੀਨੇ ਪੋਸਟਰ ਲਾਏ ਗਏ, ਪੋਸਟਰ ਲਾ ਕੇ ਕਿਹਾ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ। ਉਸ ਤੋਂ ਬਾਅਦ ਗੁਰੂ ਦੇ ਅੰਗ ਜਿਹੜੇ ਗਲੀਆਂ 'ਚ ਖਿਲਾਰੇ ਗਏ। ਤੁਸੀਂ ਮੈਨੂੰ ਕਹਿ ਰਹੇ ਜੋ ਵੀ ਬਰਗਾੜੀ ਦਾ ਇਨਸੀਡੈਂਟ ਪਹਿਲੇ ਕੋਈ ਅਪਮਾਨ ਨਹੀਂ।
ਉੱਥੇ ਭੀੜ ਚ ਅਪਮਾਨ ਨਹੀਂ ਹੋਣਾ ਸੀ? ਮੇਰੀ ਇੰਨੀ ਗੱਲ ਦੱਸੋ।
ਪੰਜ ਪਿਆਰੇ ਗੁਰੂ ਦੀ ਹਾਜ਼ਰੀ 'ਚ, ਸੰਗਤਾਂ ਗੁਰੂ ਦੀਆਂ ਪ੍ਰੇਮੀ ਗੁਰੂ ਦੀ ਹਾਜ਼ਰੀ ਦੇ ਵਿੱਚ ਅਸੀਂ ਆਪ ਅੱਗੇ ਗਏ ਆ, ਗੁਰੂ ਦੀ ਜਗ੍ਹਾ ਬਣਾਈ ਹੈ, ਗੁਰੂ ਦੀ ਜਗ੍ਹਾ ਬਣਾ ਕੇ ਮਹਾਰਾਜ ਦਾ ਪ੍ਰਕਾਸ਼ ਕੀਤਾ, ਪ੍ਰਕਾਸ਼ ਕਰਕੇ ਸੰਗਤਾਂ ਥੱਲੇ ਬੈਠੀਆਂ, ਨਿਤਨੇਮ ਹੋਇਆ, ਬਾਣੀ ਦਾ ਜਾਪ ਕੀਤਾ, ਅੰਮ੍ਰਿਤ ਸੰਚਾਰਨ ਦੀ ਲਿਸਟ ਬਣੀ ਹੈ। ਕਿਹੜਾ ਅਪਮਾਨ ਹੈ ਇਹਦੇ ਵਿੱਚ?
ਤੇ ਉੱਥੇ ਜਿਹੜਾ ਬੈਰੀਕੇਡਿੰਗ ਤੇ ਝਗੜਾ ਹੋ ਰਿਹਾ ਸੀ ਨਾਲ
ਤੇ ਬੈਰੀਕੇਡਿੰਗ ਦਾ ਝਗੜਾ ਤੇ ਸੰਗਤ ਦਾ ਹੋਇਆ, ਵੀਡੀਓ ਦੇਖੋ, ਗੁਰੂ ਸਾਹਿਬ ਦਾ ਉਹਦੇ 'ਚ ਕੀ ਲੈਣਾ ਦੇਣਾ? ਜਿਹੜੀਆਂ ਤਿੰਨ ਪਹਿਲੀਆਂ ਬੈਰੀਕੇਡਿੰਗ ਖੋਲੀਆਂ ਗਈਆਂ ਸੰਗਤ ਵੱਲੋਂ, ਉਹਦੇ ਤੇ ਮਹਾਰਾਜ ਦਾ ਪ੍ਰਕਾਸ਼ ਹੀ ਨਹੀਂ ਸੀ।
ਮਹਾਰਾਜ, ਉੱਥੇ ਮੰਨ ਲਓ ਕਿ ਪੁਲਿਸ ਪਥਰਾਵੇ ਜਾਂ ਲਾਠੀ ਚਾਰਜ ਹੋ ਜਾਂਦਾ ਤੇ ਕੀ
ਪੁਲਿਸ ਨੇ ਕੀਤਾ ਪਠਾਰ ਲਾਠੀ ਚਾਰਜ, ਜੇ ਨਾ ਕੀਤਾ ਹੋਵੇ ਫਿਰ ਤਾਂ ਤੁਸੀਂ ਕਹੋ ਪੁਲਿਸ ਨੇ ਨਹੀਂ ਕੀਤਾ ਲਾਠੀ ਚਾਰਜ।
ਕਿੰਨੇ ਬੰਦੇ ਇੰਜਰਡ ਹੋਏ ਤੁਹਾਡੇ?
21 ਬੰਦੇ ਇੰਜਰਡ ਹੋਏ ਸਾਡੇ।
ਕਿਉਂ ਪਰਚਾ ਦਰਜ ਨਹੀਂ ਕਰਾਇਆ ਤੁਸੀਂ? ਕਿੱਥੇ ਹੋ? ਸਾਨੂੰ ਕਿਉਂ ਨਹੀਂ ਮਿਲੇ?
ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ, ਅਸੀਂ 21 ਬੰਦੇ ਸਾਹਮਣੇ ਲੈ ਕੇ ਆਈਏ ਤਾਂ ਉਹਨਾਂ ਦੇ ਪਰਚਾ ਕਰਵਾ ਦਈਏ?
ਸਾਨੂੰ 5 ਪੁਲਿਸ ਵਾਲੇ ਜ਼ਰੂਰ ਮਿਲੇ। ਨਹੀਂ, ਜਿਨ੍ਹਾਂ ਨੇ ਉਹਨਾਂ ਨੂੰ ਜ਼ਖਮੀ ਕੀਤਾ ਉਹਨਾਂ ਤੇ ਪਰਚਾ ਦਰਜ।
ਤੁਸੀਂ ਵੀਡੀਓ ਦੇਖੀ ਕਿ ਨਹੀਂ ਦੇਖੀ?
ਮੈਂ ਸਾਰਾ ਲਾਈਵ ਦੇਖ ਰਿਹਾ ਸੀ।
ਸਾਰਾ ਲਾਈਵ ਦੇਖਿਆ। ਪੁਲਿਸ ਨੇ ਲਾਠੀ ਚਾਰਜ ਨਹੀਂ ਕੀਤਾ?
ਪੁਲਿਸ ਨੇ ਬਹੁਤ ਮਾਈਲਡ ਧੱਕਾ ਮੁੱਕੀ ਹੋਈ ਹੈ।
ਲਾਠੀ ਚਾਰਜ ਕੀਤਾ ਕਿ ਨਹੀਂ ਕੀਤਾ?
ਨਹੀਂ ਕੀਤਾ ਲਾਠੀ।
ਤੇ ਜੇ ਮੈਂ ਤੁਹਾਨੂੰ ਵੀਡੀਓ ਦਿਖਾ ਦਾਂ ਤੇ ਫਿਰ ਤੁਸੀਂ ਕੀ ਕਰੋਗੇ?
ਹਾਂ, ਦਿਖਾ ਦਿਓ, ਦਿਖਾ ਦਿਓ। ਮੈਂ ਕਹੂੰਗਾ ਤੁਹਾਨੂੰ ਕਿ ਕੰਪਲੇਂਟ ਦਿਓ, ਪਰਚਾ ਦਰਜ ਕਰਾਓ। ਜਿਹੜੇ ਤੁਹਾਡੇ 21 ਬੰਦੇ ਫੱਟੜ ਹੋਏ ਆ ਉਹਨਾਂ ਦੀ ਕੰਪਲੇਂਟ ਤੇ।
ਅੱਛਾ, ਫਿਰ ਪੁਲਿਸ ਤੇ ਕੰਪਲੇਨ ਕਰਾਈਏ?
ਉਹ ਕਿਉਂ ਨਹੀਂ ਦੇਣੀ ਬਣਦੀ?
ਕੋਈ ਨਹੀਂ, ਫਿਰ ਅਸੀਂ ਵੇਖ ਲਾਂਗੇ, ਜੇ ਪੁਲਿਸ ਸਾਡੇ ਤੇ ਕਰੂਗੀ ਅਸੀਂ ਪੁਲਿਸ ਤੇ ਕਰ ਦਾਂਗੇ।
ਤੁਸੀਂ ਦੇ ਦਿਓ ਕੰਪਲੇਂਟ, ਤੁਸੀਂ ਦਿਓ ਨਾ ਕੰਪਲੇਂਟ।
ਅਸੀਂ ਪੁਲਿਸ ਤੇ ਕਰ ਦਾਂਗੇ ਜੇ ਪੁਲਿਸ ਸਾਡੇ ਤੇ ਕਰੂਗੀ।
ਜੇ ਮੰਨ ਲਓ ਪਹਿਲੇ ਤੁਹਾਡੇ ਬੰਦੇ ਨੂੰ ਨਜਾਇਜ਼ ਫੜਿਆ ਪੁਲਿਸ ਨੇ, ਉਹਨੂੰ ਛੱਡ ਸਕਦੀ ਹੈ, ਤਾਂ ਇਹ ਪਰਚਾ ਵੀ ਦਰਜ ਕਰਨਾ ਪਏਗਾ।
ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਵੀ ਤੁਸੀਂ ਉਸ ਗੱਲ ਤੇ ਤਾਂ ਗੱਲ ਹੀ ਨਹੀਂ ਕੀਤੀ।
ਨਜਾਇਜ਼ ਬੰਦਾ ਫੜ ਕੇ ਪੁਲਿਸ ਨੇ ਮੰਨ ਕੇ ਛੱਡਿਆ।
ਮੈਂ ਉਸ ਤੇ ਵੀ ਆ ਰਿਹਾ।
ਨਹੀਂ, ਉੱਤੇ ਤੇ ਆਏ ਨਹੀਂ ਤੁਸੀਂ।
ਮੈਂ ਤੇ ਗੁਰੂ ਮਹਾਰਾਜ ਦਾ, ਮੈਨੂੰ ਤੇ ਬੜਾ ਅਫਸੋਸ ਹੈ ਜੀ।
ਨਹੀਂ, ਤੁਹਾਨੂੰ ਅਫਸੋਸ ਹੋ ਸਕਦਾ, ਤੁਸੀਂ ਜੇ ਇੰਨਾ ਅਫਸੋਸ ਤੁਹਾਨੂੰ ਹੈ, ਤੁਸੀਂ ਸਿੱਖੀ ਨੂੰ ਪਹਿਲੇ ਜਾਣੋ। ਮੈਂ ਤੁਹਾਨੂੰ ਪੁੱਛ ਰਿਹਾ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਜੀਵਤ ਜਾਗਤ ਗੁਰੂ ਹੈਗੇ ਕਿ ਨਹੀਂ ਹੈਗੇ ਸਾਡੇ?
ਹੈਗੇ।
ਹੈਗੇ ਆ।
ਬਿਲਕੁਲ।
ਗੁਰੂ ਸਾਡੀ ਅਗਵਾਈ ਕਰ ਸਕਦੇ ਆ?
ਬਿਲਕੁਲ।
ਕਰ ਸਕਦੇ, ਜੰਗਾਂ ਯੁੱਧਾਂ 'ਚ ਕਰਦੇ ਰਹੇ।
ਬਿਲਕੁਲ। ਕਿਸੇ ਇੰਡੀਵਿਜੂਅਲ ਲਈ ਨਹੀਂ ਕਰ ਸਕਦੇ ਇਸ ਤਰ੍ਹਾਂ।
ਇੰਡੀਵਿਜੂਅਲ ਦਾ ਕੇਸ ਹੀ ਨਹੀਂ।
ਤੁਸੀਂ 29 ਸਾਲ ਦੀ ਉਮਰ 'ਚ ਮੈਨੂੰ ਇੱਕ ਬੰਦਾ ਦੱਸ ਦਿਓ ਜਦੋਂ ਤੁਸੀਂ ਦੇਖਿਆ ਹੋ ਕਿ ਆਪਣਾ ਕੇਸ ਕੈਂਸਲ ਕਰਾਉਣ ਲਈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅੱਗੇ ਲੈ ਕੇ ਗਿਆ।
ਮੈਂ ਕੇਸ ਕੈਂਸਲ ਦੀ ਗੱਲ ਹੀ ਨਹੀਂ ਹੋਈ ਇਹਦੇ 'ਚ। ਸੰਗਤਾਂ ਇਕੱਠੀਆਂ ਹੋਈਆਂ, ਇੱਕ ਬੰਦਾ ਤੁਸੀਂ ਮੈਨੂੰ ਦੱਸ ਦਿਓ ਜਿਹਦਾ ਇੱਕ ਬੰਦੇ ਦਾ ਕੇਸ ਕੈਂਸਲ ਕਰਨ ਲਈ।
ਸੰਗਤਾਂ ਗੁਰੂ ਮਹਾਰਾਜ ਲਈ ਇਕੱਠੀਆਂ ਹੋਈਆਂ ਸੀ।
ਇੱਕ ਮਿੰਟ, ਇੱਕ ਬੰਦੇ ਦਾ ਕੇਸ ਇੱਕ ਇਨੋਸੈਂਟ ਬੰਦੇ ਨੂੰ ਛਡਾਉਣ ਲਈ 8 ਦਿਨ ਦਾ ਮੁੰਡਾ, ਉਹਨੂੰ ਘਰੋਂ ਕ੍ਰਿਮੀਨਲ ਵਾਂਗੂ, ਅੱਤਵਾਦੀ ਵਾਂਗੂ ਚੁੱਕ ਕੇ ਖੜਨਾ, ਉਹਨੂੰ ਸੀਆਈਏ ਸਟਾਫ ਦੇ ਵਿੱਚ ਜਾਂ ਹੋਰ ਥਾਵਾਂ ਤੇ ਟੌਰਚਰ ਕਰਨਾ ਜਾ ਕੇ, ਹੈ ਤੁਹਾਨੂੰ ਲੱਗਦਾ ਵੀ ਇਹ ਮਸਲਾ ਪੰਥ ਦਾ ਨਹੀਂਗਾ? ਉਹ ਬੰਦੇ ਨੂੰ ਕਿਉਂ ਘਰੋਂ ਖੜਿਆ ਗਿਆ? ਕਿਉਂਕਿ ਉਹ ਬੰਦਾ ਪੰਥਕ ਕਾਰਜ ਦੇ ਵਿੱਚ ਤੁਰਿਆ ਫਿਰਦਾ। ਸਾਡੇ ਤੇ ਕਿਉਂ ਟਾਰਗੇਟ ਕੀਤਾ ਜਾਂਦਾ? ਮੇਰੇ ਤੁਸੀਂ ਇੰਟਰਵਿਊ ਕਰਨ ਕਿਉਂ ਆਏ ਜੋ? ਮੇਰੀ ਇੰਟਰਵਿਊ ਕਰਨ ਇਸ ਕਰਕੇ ਆਓ, ਮੈਂ ਪੰਥਕ ਕਾਰਜ ਐਕਟਿਵ ਹਾਂ। ਹੋਰ 100 ਬੰਦਿਆਂ ਦੇ ਕੇਸ ਉਹਦੇ ਤੁਸੀਂ ਨਹੀਂ ਜਾਂਦੇ ਉੱਥੇ? ਦੱਸੋ ਮੈਨੂੰ। ਅੱਜ 323 ਦੇ ਜਿਹੜੇ 326 ਦੇ ਪਰਚੇ ਆ, ਇਹ ਹਜ਼ਾਰਾਂ ਪੰਜਾਬ 'ਚ ਡੇਲੀ ਹੁੰਦੇ ਨੇ, ਬੰਦੇ ਲਾਈਵ ਵੱਢੇ ਜਾਂਦੇ ਨੇ, ਕਿਸੇ ਤੇ ਕੋਈ ਪਰਚਾ ਹੋਣ ਦੀ ਗੱਲ ਨਹੀਂ ਹੁੰਦੀ।
ਪਰ ਤੁਸੀਂ ਕਿੰਨੇ ਲਈ ਪ੍ਰੋਟੈਸਟ ਲੈ ਕੇ ਗਏ?
ਤੁਸੀਂ ਮੈਨੂੰ ਦੱਸੋ ਹੈ ਨਹੀਂ, ਸਾਡੇ ਨਾਲ ਜਿਹੜੀ ਚੀਜ਼ ਵਾਪਰੇ ਅਸੀਂ ਉੱਤੇ ਕਰਾਂਗੇ ਨਾ।
ਤੁਸੀਂ ਵੀ ਤਾਂ ਇੱਕੋ ਜਗ੍ਹਾ ਪ੍ਰੋਟੈਸਟ ਲੈ ਕੇ ਗਏ। ਨਹੀਂ, ਤੁਸੀਂ ਹੁਣ ਪੰਥ ਲਈ ਕੰਮ ਕਰ ਰਹੇ ਹੋ ਤੇ ਤੁਹਾਨੂੰ ਸਾਰਿਆਂ ਲਈ ਜਾਣਾ ਬਣਦਾ ਫਿਰ।
ਪੰਥ ਤੇ ਪੰਥ ਨਹੀਂ। ਅੱਛਾ, ਹੁਣ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਜਿਹੜਾ ਜਿਹੜਾ ਸਾਡੇ ਕੋਲ ਆਉਂਦਾ ਹੈ ਕੋਈ ਚੱਲ ਕੇ, ਅਸੀਂ ਉਹਦੀ ਜਿੱਥੇ ਤੱਕ ਹੋ ਸਕਦਾ ਕਰਦੇ ਹਾਂ, ਪਰ ਅਸੀਂ ਕੋਈ ਇਲੈਕਟਡ ਬਾਡੀ ਜਾਂ ਸਾਡੇ ਕੋਲ ਕੋਈ ਪੁਲਿਸ ਫੋਰਸ ਹੈ?
ਇਹੀ ਤਾਂ ਗੱਲ ਮੈਂ ਪਹਿਲੇ ਕਹਿ ਰਿਹਾ ਸੀ ਤੁਹਾਨੂੰ ਕਿ ਬਈ ਤੁਹਾਨੂੰ ਲੱਗਦਾ ਵੀ ਤੁਸੀਂ ਸਭ ਚੀਜ਼ਾਂ ਬਦਲ ਦੋਗੇ।
ਤੇ ਮੈਂ ਤਾਂ ਕਹਿ ਰਿਹਾ ਜਿੰਨੀਆਂ ਬਦਲੇ ਜਾਣਗੇ ਉਨੀਆਂ ਬਦਲਾਂਗੇ। ਅਸੀਂ ਤਾਂ ਕੋਈ ਕਲੇਮ, ਕੋਈ ਦਾਅਵਾ ਕੀਤਾ ਹੀ ਨਹੀਂ। ਇਹ ਦਾਅਵਾ ਜਿਹੜਾ ਨਾ, ਦਾਅਵਾ ਤੁਸੀਂ ਸਾਡੇ ਮੂੰਹ 'ਚ ਨਾ ਪਾਉਣ ਦੀ ਕੋਸ਼ਿਸ਼ ਕਰਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਭਾਈ ਅਮ੍ਰਿਤਪਾਲ ਸਿੰਘ ਜੀ ਆ, ਉਹਨਾਂ ਨੇ ਆਪਦੇ ਚਾਰ ਬੰਦੇ ਖਿਲਾਰੇ ਆ ਤੇ ਉਹਨਾਂ 'ਚ ਇੱਕ ਮੇਰੇ ਪਾਪਾ, ਉਹਨਾਂ ਨੂੰ ਗਿੱਦੜਬਾਹਾ ਤੋਂ ਖਿਲਾਰਿਆ ਹੈ। ਸੰਗਤਾਂ ਦੇ ਪਿਆਰ ਨਾਲ ਉਹ ਖੜੇ ਆ ਤੇ ਸੰਗਤਾਂ ਦੇ ਪਿਆਰ ਨਾਲ ਹੀ ਉਹ ਜਿੱਤਣਗੇ। ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਉਣਾ, ਕਿਉਂਕਿ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਜੀ ਸੀਗੇ ਉਹ ਲੋਕਾਂ ਦਾ ਨਸ਼ਾ ਛਡਾਉਂਦੇ ਸੀ, ਵਧੀਆ ਕੰਮ ਕਰਦੇ ਸੀ ਤੇ ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਤਾ। ਸੰਗਤਾਂ ਦੀ ਇੰਨੀ ਕੁ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹ ਸੋਚੋ ਵੀ ਜਿੱਥੇ ਚਿੜੀ ਪਰ ਨਹੀਂ ਮਾਰ ਸਕਦੀ, ਉੱਥੇ ਵੱਡੇ ਇਹੋ ਜਿਹੇ ਆਟੋਮੈਟਿਕ ਵੈਪਨ ਲੈ ਕੇ ਕਿਸੇ ਐਸੇ ਫੇਮਸ ਬੰਦੇ ਦਾ ਕਤਲ ਕਰਨਾ, ਉਹਦੀ ਸਿਕਿਉਰਿਟੀ ਵਾਪਸ ਲੈਣਾ, ਉਹਨੂੰ ਪਬਲਿਕਲੀ ਅਨਾਉਂਸ ਕਰਨਾ, ਇਹ ਕਿਹੜੇ ਪ੍ਰੋਟੋਕਾਲ ਚ ਆਉਂਦਾ ਵੀ ਤੁਸੀਂ ਸਿਕਿਉਰਿਟੀ ਲੈ ਕੇ ਤੇ ਪਬਲਿਕਲੀ ਅਨਾਉਂਸ ਕਰੋ ਕਿਸੇ ਬੰਦੇ ਦੀ?